ਹਾਂਜੀ, ਅੱਖਰਾਂ ਦੀ ਬਣਤਰ ਦੇ ਵਿੱਚ ਪਹਿਲੀ ਲਾਈਨ ਦੇ ਵਿੱਚ ਅੱਖਰ ਆ ਗਿਆ ਤੱਤਾ, ਫਿਰ ਉਸ ਤੋਂ ਬਾਅਦ ਰਾੜਾ, ਫਿਰ ਡੱਡਾ, ਭੱਬਾ, ਕੱਕਾ। ਕਿਉਂਕਿ ਇਹਨਾਂ ਦੀ ਬਣਤਰ ਜਿਹੜੀਆਂ ਗੁਲਾਈਆਂ ਨੇ, ਸਾਡੀ ਪੈਨਸਲ ਨੇ ਜਾਂ ਸਾਡੇ ਪੈਨ ਨੇ ਜਿਹੜੇ ਘੁੰਮਣਾ ਗੁਲਾਈ ਦੇ ਵਿੱਚ, ਉਹ ਤਕਰੀਬਨ ਇੱਕੋ ਜਿਹੀ ਆ। ਤੁਸੀਂ ਤੱਤਾ ਦੇਖ ਲਓ, ਉਸ ਤੋਂ ਬਾਅਦ ਰਾੜਾ ਦੇਖ ਲਓ, ਤੱਤੇ ਦੀ ਤਰ੍ਹਾਂ ਹੀ ਆ ਗਿਆ ਹੈ ਨਾ। ਡੱਡਾ ਦੇਖ ਲਓ, ਉਹ ਵੀ ਇੱਕ ਕਿਸਮ ਦਾ ਤੱਤੇ ਦੀ ਤਰ੍ਹਾਂ ਹੀ ਆ ਗਿਆ। ਫਿਰ ਭੱਬਾ ਅਤੇ ਕੱਕਾ, ਇਹ ਪੰਜ ਅੱਖਰ ਇੱਕੋ ਤਰ੍ਹਾਂ ਦੇ ਆ ਗਏ। ਇਸ ਤੋਂ ਬਾਅਦ ਅਗਲੀ ਲਾਈਨ 'ਚ ਦੇਖ ਲਓ, ਈੜੀ, ਫਿਰ ਟੈਂਕਾ, ਫੱਫਾ, ਇਹ ਤਿੰਨੇ ਅੱਖਰ ਇੱਕ ਤਰ੍ਹਾਂ ਦੇ ਆ ਗਏ। ਇਸ ਤੋਂ ਬਾਅਦ ਅੱਗੇ ਦੇਖੋ ਵਾਵਾ, ਫਿਰ ਫਿਰ ਞਈਆਂ, ਉਹ ਞਈਆਂ ਵਾ, ਵਾਵਾ ਪਾ ਕੇ ਉਹਦੇ ਵਿੱਚ ਲਾਈਨ ਖਿੱਚ ਦਿੰਦੇ ਆ ਞਈਆਂ। ਫਿਰ ਆ ਗਿਆ ਛੱਛਾ। ਇਸ ਤੋਂ ਬਾਅਦ ਅੱਗੇ ਸਾਡੇ ਕੋਲ ਆ ਗਿਆ ਰਾਰਾ। ਰਾਰੇ ਨੂੰ ਪੂਰਾ ਧੁਰ ਤੱਕ ਅਸੀਂ ਨਹੀਂ ਜੋੜਨਾ ਤਾਂ ਸਾਡਾ ਬਣ ਗਿਆ ਹਾਹਾ। ਫਿਰ ਰਾਰੇ ਦੇ ਨਾਲ ਇੱਕ ਲਾਈਨ ਖਿੱਚਤੀ, ਉਹ ਬਣ ਗਿਆ ਗੱਗਾ। ਅੱਗੇ ਦੇਖੋ ਫਿਰ ਙੰਙਾ, ਬੱਬਾ ਹੋਇਆ, ਙੰਙਾ ਹੋਇਆ, ਝੱਜਾ ਹੋਇਆ। ਇਹ ਪਹਿਲਾਂ ਪਾਉਣ ਦੇ ਵਿੱਚ ਇੱਕੋ ਤਰੀਕੇ ਨਾਲ ਹੀ ਪੈਣੇ ਆ, ਉੱਦਾਂ ਹੀ ਗੋਲਾਈ ਆਉਣੀ ਆ। ਙੰਙਾ ਦੇਖੋ, ਫਿਰ ਬੱਬਾ, ਇਸ ਤੋਂ ਬਾਅਦ ਅੱਗੇ ਹੈਗਾ ਝੱਜਾ। ਇਹ ਇੱਕੋ ਤਰੀਕੇ ਦੇ ਹੋ ਗਏ, ਠੀਕ ਆ। ਹੁਣ ਨਾਣਾ ਦੇਖੋ, ਨਾਣਾ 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 ਦੇਖੋ, ਊੜਾ ਦੇਖੋ। ਹਾਂ, ਅਸੀਂ ਊੜੇ ਨੂੰ ਉਹ ਉੱਪਰ ਜਿਹੜਾ ਤੱਤਾ ਵਾ ਨਾ, ਤੱਤਾ, ਜਿਹੜੀ ਪਹਿਲੀ ਲਾਈਨ ਵਾਲੇ ਅੱਖਰ ਆ ਨਾ, ਜਿਹੜੇ ਤੱਤਾ, ਰਾੜਾ, ਡੱਡਾ, ਭੱਬਾ, ਕੱਕਾ ਪਾਇਆ ਆਪਾਂ, ਜਿਹੜਾ ਤੱਤਾ ਪਾਇਆ, ਊੜੇ ਨੂੰ ਆਪਾਂ ਉਸ ਲਾਈਨ 'ਚ ਵੀ ਲੈ ਕੇ ਆ ਸਕਦੇ ਹਾਂ।
ਠੀਕ ਆ। ਇੱਕ ਊੜੇ ਦਾ ਮੂੰਹ ਖੁੱਲ੍ਹਾ ਵਾ, ਉਹ ਹੋੜਾ। ਹੁਣ ਪੈਰ 'ਚ ਵੀ ਪੈਂਦੇ ਨੇ ਅੱਖਰ, ਜਿਵੇਂ ਸੱਸੇ ਦੇ ਪੈਰ ਦੇ ਵਿੱਚ ਵਾਹਵਾ ਪੈਂਦਾ, ਜਿਵੇਂ ਆਪਾਂ ਸਵਰ ਲਿਖਣੇ ਹੋਣ ਹੈ ਨਾ, ਸਵਰ ਅੱਖਰ ਕਹਿੰਦੇ ਆ ਨਾ, ਸੱਸੇ ਦੇ ਪੈਰ 'ਚ ਵਾਹਵਾ ਤੇ ਰਾਰਾ ਸਵਰ। ਪੜ੍ਹ ਲਿਖਣਾ ਹੋਵੇ, ਪੜ੍ਹ ਪੜ੍ਹ, ਤਾਂ ਰਾੜੇ ਦੇ ਪੈਰ 'ਚ ਹਾਹਾ ਪੈਂਦਾ, ਪੱਪਾ ਰਾੜੇ ਦੇ ਪੈਰ 'ਚ ਹਾਹਾ। ਉਹ ਦੇਖ ਲਓ ਹਾਹਾ ਕਿਵੇਂ ਲਿਖਿਆ ਹੋਇਆ। ਫਿਰ ਪ੍ਰਸ਼ਨ, ਪ੍ਰਸ਼ਨ, ਉਹ ਰਾਰਾ ਪੈਰ 'ਚ ਪੈਂਦਾ ਅਤੇ ਉਹ ਰਾਰਾ ਦੇਖੋ ਕਿਸ ਤਰ੍ਹਾਂ ਪਿਆ ਹੋਇਆ ਪੱਪੇ ਦੇ ਪੈਰ 'ਚ। ਇਸ ਤੋਂ ਬਾਅਦ ਆ ਗਈਆਂ ਸਾਡੇ ਕੋਲੇ ਲਗਾਂ, ਠੀਕ ਆ। ਇਹਦੇ ਵਿੱਚ ਸਿਹਾਰੀ ਦੇਖ ਲਓ ਕਿਵੇਂ ਪਈ ਹੋਈ ਆ, ਬਿਹਾਰੀ, ਲਾਮ, ਦੁਲਾਮ, ਹੋੜਾ, ਕਨੌੜਾ, ਔਂਕੜ, ਦੁਲੈਂਕੜ ਤਾਂ ਆਪਾਂ ਨੂੰ ਪਾਉਣੇ ਆਉਂਦੇ ਆ, ਠੀਕ ਆ। ਨੀਚੇ ਇੱਕ ਪਾ ਦਿੱਤਾ, ਦੁਲੈਂਕੜ ਦੇ ਵਿੱਚ ਦੋ ਪਾ ਦਿੱਤੇ, ਹੈ ਨਾ। ਹੁਣ ਆਪਣੇ ਕੋਲ ਲਗਾਖਰ ਵੀ ਨੇ, ਬਿੰਦੀ, ਟਿੱਪੀ ਤੇ ਅਧਕ। ਹੁਣ ਸੱਸੇ ਤੇ ਅਧਕ ਦੇਖ ਲਓ ਕਿਵੇਂ ਪਾਇਆ ਹੋਇਆ, ਸੱਸੇ ਨੂੰ ਟਿੱਪੀ, ਸੱਸੇ ਕੰਨਾ ਉੱਤੇ ਬਿੰਦੀ। ਇਹਨਾਂ ਅੱਖਰਾਂ ਨੂੰ ਸਾਨੂੰ ਦੋ ਲਕੀਰੀ ਕਾਪੀ ਦੇ ਉੱਪਰ ਸਾਨੂੰ ਵਾਰ-ਵਾਰ ਲਿਖਣ ਦਾ ਅਭਿਆਸ ਕਰਨਾ ਪੈਣਾ, ਤਾਂ ਸਾਡੇ ਕੋਲੋਂ ਇਹ ਗੁਲਾਈਆਂ ਠੀਕ ਬਣਨੀਆਂ ਨੇ। ਜੇ ਗੁਲਾਈਆਂ ਠੀਕ ਬਣ ਗਈਆਂ ਤਾਂ ਸਮਝੋ ਕਿ ਸਾਡਾ ਅੱਖਰ ਠੀਕ ਪੈ ਗਿਆ, ਅੱਖਰ ਠੀਕ ਪੈ ਗਿਆ, ਸ਼ਬਦ ਠੀਕ ਪੈਣਗੇ ਅਤੇ ਇਸ ਤਰੀਕੇ ਨਾਲ ਫਿਰ ਵਾਕ ਠੀਕ ਬਣ ਗਏ। ਜੇ ਵਾਕ ਠੀਕ ਬਣ ਗਏ ਤਾਂ ਸਮਝ ਲਓ ਕਿ ਸਾਡੀ ਲਿਖਾਈ ਸੁੰਦਰ ਹੋ ਗਈ, ਠੀਕ ਹੈ ਨਾ। ਪੰਜਾਬੀ ਦੀ ਲਿਖਾਈ ਸੁੰਦਰ ਹੋਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਅੱਖਰਾਂ ਦੀ ਬਣਤਰ ਦਾ ਵੱਧ ਤੋਂ ਵੱਧ ਅਭਿਆਸ ਕਰੋ।